ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਕਪੂਰਥਲਾ ਦਾ ਪਿੰਡ ਸੰਗੋਜਲਾ, ਜਿੱਥੇ ਇੱਕ ਯੁਵਕ ਦੁਬਈ ਜਦੋਂ ਪੈਸੇ ਕਮਾਉਣ ਗਿਆ ਸੀਗਾ ਤੇ ਉੱਥੋਂ ਕੁਝ ਸਾਲਾਂ ਬਾਅਦ ਇਹ ਵਾਪਸ ਆਪਣੇ ਪਿੰਡ ਪਰਤਿਆ, ਉਹਦੀ ਵੀ ਵੀਡੀਓ ਨਾਲ ਲਗਾਈ ਹੋਈ ਆ। ਤੇ ਇਹਨਾਂ ਨੂੰ ਕੀ ਪਤਾ ਸੀਗਾ ਕਿ ਇਹਦੀ ਮੌਤ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਵਿੱਚ ਇਹਦਾ ਇੰਤਜ਼ਾਰ ਕਰਦੀ ਪਈ ਆ। ਇਹ ਕਪੂਰਥਲਾ ਦੇ ਪਿੰਡ ਸੰਗੋਜਲਾ ਤੋਂ ਬਾਬਾ ਬਾਲਕ ਨਾਥ ਨੂੰ ਤਿੰਨ ਦੋਸਤ ਜਿਹੜੇ ਸੀਗੇ ਇਹ ਮੱਥਾ ਟੇਕਣ ਲਈ ਨਿਕਲੇ ਤੇ ਜਦੋਂ ਇਹ ਵਾਪਸ ਕਪੂਰਥਲਾ ਨੂੰ ਜਾ ਰਹੇ ਸੀਗੇ, ਹੁਸ਼ਿਆਰਪੁਰ ਦੇ ਨਲੋਈਆਂ ਚੌਂਕ ਦੇ ਵਿੱਚ ਇੱਕ ਅਣਪਛਾਤੀ ਗੱਡੀ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਇੰਨਾ ਜ਼ਬਰਦਸਤ ਸੀਗਾ ਜਿਹਦੇ ਵਿੱਚ ਰਕੇਸ਼ ਕੁਮਾਰ ਦੀ ਦੱਸਿਆ ਜਾ ਰਿਹਾ ਕਿ ਮੌਕੇ ਤੇ ਮੌਤ ਹੋ ਗਈ ਆ ਤੇ ਬਾਕੀ ਜਿਹੜੇ ਨਾਲ ਦੇ ਇਹਦੇ ਸਾਥੀ ਸੀਗੇ ਉਹ ਜ਼ਖਮੀ ਹੋ ਗਏ ਆ। ਤੇ ਰਾਤ ਦੋ ਵਜੇ ਦੀ ਇਹ ਘਟਨਾ ਹੈਗੀ ਆ। ਤੇ ਉੱਥੇ ਦੇ ਹੀ ਇੱਕ ਵਸਨੀਕ ਨੇ, ਨਲੋਈਆਂ ਚੌਂਕ ਜਿਹੜਾ ਰਹਿੰਦਾ, ਸਬਜ਼ੀ ਦਾ ਕੰਮ ਕਰਦਾ ਮੁੰਡਾ, ਉਹਨੇ ਜਦੋਂ ਰਾਤੀ ਦੋ ਵਜੇ ਧਮਾਕੇ ਦੀ ਆਵਾਜ਼ ਸੁਣੀ, ਉਹ ਉੱਠ ਕੇ ਆਇਆ। ਉਹਨੇ ਕਾਫੀ ਗੱਡੀਆਂ ਗੁੱਡੀਆਂ ਰੋਕੀਆਂ, ਕੋਈ ਨਹੀਂ ਰੁਕਿਆ ਤੇ ਉਹ ਉਸ ਯੁਵਕ ਨੇ ਆਪਣੀ ਈ ਰਿਕਸ਼ਾ ਤੇ ਇਹਨਾਂ ਨੂੰ ਲੱਦ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਪਹੁੰਚਾਇਆ। ਤੇ ਜਲਦ ਆਪਾਂ ਉਹਨੂੰ ਇਹਦੇ ਬਾਰੇ ਗੱਲਬਾਤ ਕਰਾਂਗੇ ਪੀੜਤ ਯੁਵਕਾਂ ਦੇ ਪਰਿਜਨਾਂ ਦੇ ਨਾਲ, ਉਸ ਸਬਜ਼ੀ ਵਾਲੇ ਦੇ ਨਾਲ ਜਿਹਨੇ ਆਪਣੀ ਈ ਰਿਕਸ਼ਾ ਤੇ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਸੀਗਾ। ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਯਾਰ ਮੇਰਾ
ਅੱਜ ਆਪਾਂ ਸਿਵਲ ਹਸਪੀਟਲ ਆਏ ਆ, ਕੀ ਹੈਗਾ ਮਾਮਲਾ ਤੁਹਾਡਾ ਸਾਰਾ?
ਡੈਥ ਹੋ ਗਈ ਮੁੰਡੇ ਦੀ।
ਇਹ ਕਿੱਧਰੋਂ ਕਿੱਧਰ ਆ ਜਾ ਰਹੇ ਸੀਗੇ ਉਹ?
ਬਾਬੇ ਦੇ ਆਉਣ ਡੇ।
ਅੱਛਾ, ਕਿਹੜੀ ਗੱਡੀ ਤੇ ਸੀਗੇ ਉਹ?
ਹਾਂਜੀ। ਮੋਟਰਸ ਮੋਟਰਸਾਈਕਲ ਤੇ ਸਪਲੈਂਡਰ ਤੇ।
ਤੇ ਐਕਸੀਡੈਂਟ ਕਾਹਦੇ ਨਾਲ ਹੋਇਆ?
ਟਰੱਕ ਨਾਲ ਕਹਿੰਦੇ ਹੋਇਆ।
ਤੇ ਟਰੱਕ ਵਾਲਾ ਮੌਕੇ ਤੇ ਫੜਿਆ ਗਿਆ ਜਾਂ ਫਰਾਰ ਆ, ਕੀ ਮਾਮਲਾ ਉਹਦਾ?
ਫਰਾਰ ਹੀ ਹੋਇਆ।
ਅੱਛਾ, ਤੇ ਇਹਦੇ ਸੰਬੰਧੀ ਆਪਾਂ ਪੁਲਿਸ ਨੂੰ ਸੂਚਿਤ ਕੀਤਾ, ਆਏ ਸੀਗੇ ਪੁਲਿਸ ਵਾਲੇ ਦੇਖਣ?
ਪੁਲਿਸ ਵਾਲੇ ਆਏ।
ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਜੀ।
ਕਿੱਥੇ ਰਹਿਣ ਵਾਲੇ ਆਪਾਂ?
ਅਸੀਂ ਸੰਗੋਜਲੇ ਦੇ, ਕਪੂਰਥਲੇ ਜ਼ਿਲ੍ਹੇ ਦੇ।
ਤੇ ਅੱਜ ਆਪਾਂ ਸਿਵਲ ਹਸਪੀਟਲ ਹੁਸ਼ਿਆਰਪੁਰ ਆਏ ਆ, ਕੀ ਮਾਮਲਾ ਹੈਗਾ ਤੁਹਾਡਾ ਇਹ?
ਇੱਥੇ ਜੀ ਸਾਡੇ ਪਿੰਡ ਦੇ ਮੁੰਡੇ ਬਾਬੇ ਬਾਲਕ ਨਾਥ ਦੇ ਗਏ ਸੀਗੇ ਤੇ ਉੱਥੋਂ ਵਾਪਸੀ ਆ ਰਹੇ ਸੀਗੇ ਤੇ ਇੱਥੇ ਆਪਣੇ ਆ ਕਿਹੜਾ ਕਨੋਲਾ ਕਿ- ਕਿਹੜਾ ਚੌਂਕ ਹੈ, ਉਹ ਚੌਂਕ ਦੇ ਵਿੱਚ ਕਿ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ ਵਾ, ਟਰੱਕ ਦੇ ਨਾਲ। ਤੇ ਉਹਦੀ ਇੱਕ ਦੀ ਸਾਨੂੰ ਪਤਾ ਲੱਗਾ ਡੈਥ ਹੋਈ ਆ, ਜੇ ਸਾਨੂੰ ਵੀ ਪੂਰਾ ਕਲੀਅਰ ਨਹੀਂ ਸੀ, ਜੇ ਆਏ ਹੀ ਆ ਕਪੂਰਥਲੇ ਤੋਂ। ਤੇ ਹੁਣ ਸਾਰਾ ਅਸੀਂ ਪਤਾ ਅਸਰ ਕਰਦੇ ਆ, ਸਾਡੇ ਬੰਦੇ ਕੁਛ ਐਡਮਿਟ ਵੀ ਆ ਹਸਪੀਟਲ 'ਚ ਤੇ ਉਹਨਾਂ ਦੇ ਨਾਲ ਅਸੀਂ ਮਿਲਦੇ ਆ ਤੇ ਫਿਰ ਉਹਨਾਂ ਤੋਂ ਸਾਰੀ ਗੱਲਬਾਤ ਪੁੱਛਦੇ ਆ।
ਤੇ ਕੀ ਸਾਰੇ ਮੁੰਡੇ ਇੱਥੇ ਸਿਵਲ ਹਸਪੀਟਲ ਦੇ ਆ ਜਾਂ ਕਿਸੇ ਅਦਰ ਹਸਪੀਟਲ 'ਚ ਵੀ ਆ ਕੋਈ?
ਕੋਈ ਇੱਕ ਦੱਸਦੇ ਚੰਡੀਗੜ੍ਹ ਰੋਡ ਤੇ ਹੋਰ ਹਸਪੀਟਲ ਦੇ ਵਿੱਚ ਵੀ ਆ ਦਾਖਲ ਹੈ ਜੀ। ਹਾਂਜੀ, ਇਹ ਰਕੇਸ਼ ਕੁਮਾਰ ਜਿਹੜਾ ਇਹ ਦੁਬਈ ਤੋਂ ਛੁੱਟੀ ਕੱਟਣ ਆਇਆ ਹੋਇਆ ਸੀਗਾ ਜੀ ਤੇ ਹੁਣ ਇਹ ਘੁੰਮਣ ਲਈ ਆਏ ਸੀ ਬਾਬੇ ਬਾਲਕ ਨਾਥ ਦੇ ਤੇ ਬਾਰਾਂ ਤਰੀਕ ਦੀ ਇਹਦੀ ਵਾਪਸੀ ਸੀਗੀ ਤੇ ਯਾਨੀ ਕਿ ਕੱਲ ਜਿਹੜਾ ਇਹਨਾਂ ਦਾ ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਹੈ ਜੀ।
ਤੇ ਇਹ ਆਇਆ ਕਦੋਂ ਸੀਗਾ?
ਇਹਨੂੰ ਆਏ ਨੂੰ ਅਜੇ ਮਹੀਨਾ ਨਹੀਂ ਹੋਇਆ।
ਅੱਛਾ, ਇਹ ਇੱਕ ਮੋਟਰਸਾਈਕਲ ਤੇ ਕਿੰਨੇ ਜਾਣੇ ਸੀਗੇ ਇਹ?
ਹਾਂਜੀ। ਇਹ ਮੇਰੇ ਖਿਆਲ ਤਿੰਨ ਜਾਣੇ ਸੀਗੇ ਜੀ।
ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਸੋ ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਹੈਗਾ ਜੀ ਸੁਰਿੰਦਰ ਸਿੰਘ ਜੀ ਤੇ ਮੈਂ ਇੱਥੇ ਨਲੋਈਆਂ ਚੌਂਕ ਦਾ ਰਹਿਣ ਵਾਲਾ ਆ। ਤੇ ਰਾਤ ਇੱਕ ਐਕਸੀਡੈਂਟ ਹੋ ਗਿਆ ਸੀ ਦੇਰ ਰਾਤ, ਇਹ ਸਮਾਂ ਕਰੀਬ ਦੋ ਵਜੇ ਦਾ ਸੀਗਾ ਜੀ। ਤੇ ਜਦੋਂ ਦੋ ਵਜੇ ਅਚਾਨਕ ਬਹੁਤ ਧਮਾਕੇ ਦੀ ਆਵਾਜ਼ ਆਈ ਤਾਂ ਮੈਂ ਆਪਣੇ ਘਰ ਤੋਂ ਬਾਹਰ ਨਿਕਲ ਕੇ ਦੇਖਿਆ ਕਿ ਉਹ ਤਿੰਨ ਤੋਂ ਚਾਰ ਲੜਕੇ ਸੀਗੇ, ਦੋ ਮੋਟਰਸਾਈਕਲ ਸੀਗੇ, ਐਨ ਟੁੱਟੇ ਹੋਏ ਪਏ ਸੀਗੇ। ਤਾਂ ਦੋ ਜਾਂ ਤਿੰਨ ਬੰਦੇ ਇੰਨੇ ਜ਼ਖਮੀ ਸੀਗੇ ਜਿਨ੍ਹਾਂ ਨੂੰ ਕੋਈ ਚੱਕ ਨਹੀਂ ਰਿਹਾ ਸੀਗਾ। ਔਰ ਮੌਕੇ ਦੇ ਵਾਰਦਾਤ ਜਿਸ ਨਾਲ ਇਹ ਵਾਰਦਾਤ ਹੋਈ, ਉੱਥੇ ਉਹ ਟਰੱਕ ਜਾਂ ਕਹਿ ਰਹੇ ਸੀ ਕਿ ਟਰੱਕ ਨਾ ਹੋਇਆ, ਪਰ ਉੱਥੇ ਉਹ ਹੈ ਨਹੀਂ ਸੀਗਾ। ਇਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਪਤਾ ਲੱਗਾ, ਕਾਫੀ ਬਲੀਡਿੰਗ ਹੋ ਗਈ ਸੀ ਉਹਨਾਂ ਦੀ। ਤੇ ਜਦੋਂ ਮੈਂ ਸਾਰਿਆਂ ਨੂੰ ਗੱਡੀਆਂ ਵਾਲਿਆਂ ਨੂੰ ਹੱਥ ਦਿੱਤਾ, ਪਰ ਕਿਸੇ ਨੇ ਵੀ ਹੈਲਪ ਨਹੀਂ ਕੀਤੀ। ਜਦੋਂ ਮੈਂ ਦੇਖਿਆ ਕਿ ਹਾਲਾਤ ਬੇਕਾਬੂ ਹੋ ਰਹੇ ਆ, ਮੇਰੇ ਕੋਲ ਈ ਰਿਕਸ਼ਾ ਵੀ ਆ, ਮੈਂ ਆਪਣੇ ਈ ਰਿਕਸ਼ੇ ਨੂੰ ਕੱਢਿਆ ਤੇ ਉਸ ਜਿਹੜੇ ਅ, ਫੱਟੜ ਹੋਏ ਸੀ ਜਿਹੜੇ ਇਨਸਾਨ, ਉਹਨਾਂ ਨੂੰ ਮੈਂ ਆਪਣੀ ਗੱਡੀ ਦੇ ਵਿੱਚ ਲੱਦ ਕੇ ਆਪਣੇ ਅ, ਸਿਵਲ ਹਸਪੀਟਲ ਦੇ ਵਿੱਚ ਲੈ ਕੇ ਗਿਆ। ਉਹ ਜਦੋਂ ਸਿਵਲ ਹਸਪੀਟਲ ਦੇ ਲੈ ਕੇ ਗਿਆ ਤਾਂ ਉਹਦੇ ਵਿੱਚ ਜਿਹੜਾ ਇੱਕ ਸੀਗਾ ਜਿਹੜਾ ਜ਼ਿਆਦਾ ਬਲੀਡਿੰਗ ਹੋ ਗਈ ਸੀ, ਉਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਪਰ ਜਿਹੜਾ ਦੂਸਰਾ ਸੀਗਾ ਉਹਨੂੰ ਆਪਣੇ ਅ, ਹੁਸ਼ਿਆਰਪੁਰ ਦੇ ਅਮਨ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤੇ ਇੱਕ ਜਿਹੜਾ ਤੀਜਾ ਸੀਗਾ ਉਹਦੀ ਲੱਤ ਤੇ ਸੱਟ ਲੱਗੀ ਹੋਈ ਸੀ ਤੇ ਉਹਦਾ ਬਚਾਅ ਆ। ਤੇ ਇਹਦੇ ਵਿੱਚ ਜਿਹੜਾ ਇੱਕ ਬੰਦਾ ਆ ਉਹਦੀ ਮੌਕੇ ਤੇ ਡੈਥ ਹੋ ਗਈ ਸੀਗੀ ਜੀ।